ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀਓ, ਸਾਵਧਾਨ ਹੋ ਜਾਓ ਕਿਉਂਕਿ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਤਾਂ ਮੀਂਹ ਦੇ ਕਾਰਨ ਦੱਸ ਦਈਏ ਕਿ ਹੁਣ ਫੋਨਾਂ ਦੇ ਵਿੱਚ ਵੀ ਅਲਰਟ ਦਾ ਮੈਸੇਜ ਆ ਗਿਆ ਹੈ। ਸਾਫ਼ ਤੌਰ ਤੇ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਆਉਣ ਵਾਲੇ ਤਿੰਨ ਘੰਟਿਆਂ ਦੇ ਵਿੱਚ ਲਗਾਤਾਰ ਭਾਰੀ ਮੀਂਹ ਹੈ ਜਿਹੜਾ ਆਉਣ ਵਾਲਾ ਹੈ। ਤਾਂ ਇਹ ਮੈਸੇਜ ਉਹਨਾਂ ਲੋਕਾਂ ਲਈ ਹੈ ਜਿਹੜੇ ਘਰ ਤੋਂ ਬਾਹਰ ਜਾਣ ਦਾ ਪਲਾਨ ਬਣਾ ਰਹੇ ਨੇ, ਆਪਣੇ ਪਰਿਵਾਰ ਦੇ ਨਾਲ ਘੁੰਮਣ ਬਾਰੇ ਸੋਚ ਰਹੇ ਨੇ, ਤਾਂ ਕਿ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਾ ਆ ਜਾਵੇ, ਕਿਉਂਕਿ ਭਾਰੀ ਮੀਂਹ ਦਾ ਜਿਹੜਾ ਅਲਰਟ ਜਾਰੀ ਕੀਤਾ ਗਿਆ। ਇੱਕ ਵਾਰ ਤੁਹਾਨੂੰ ਮੈਸੇਜ ਜ਼ਰੂਰ ਦਿਖਾ ਦਿੰਨੇ ਆ। ਆ ਤਾਂ ਬਿਲਕੁਲ ਜਿਹੜੇ ਏਰੀਆ ਦੇ ਵਿੱਚ ਦੱਸਿਆ ਗਿਆ ਉਹ ਜ਼ਿਲ੍ਹੇ ਨੇ ਅੰਮ੍ਰਿਤਸਰ, ਬਰਨਾਲਾ, ਬਠਿੰਡਾ, ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਠਾਨਕੋਟ, ਪਟਿਆਲਾ ਤੇ ਰੂਪਨਗਰ। ਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਉਣ ਵਾਲੇ ਤਿੰਨ ਘੰਟਿਆਂ ਦੇ ਵਿੱਚ ਲਗਾਤਾਰ ਭਾਰੀ ਤੋਂ ਭਾਰੀ ਮੀਂਹ ਪੈਣ ਦੀ ਚੇਤਾਵਨੀ ਦਿੱਤੀ ਗਈ ਹੈ। ਤੇ ਐਮਰਜੈਂਸੀ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਨੰਬਰ ਤੁਹਾਨੂੰ ਸਕਰੀਨ ਤੇ ਜ਼ਰੂਰ ਦਿਖ ਰਿਹਾ ਹੋਵੇਗਾ ਔਰ ਟੈਕਸਟ ਦੇ ਵਿੱਚ ਵੀ ਮੈਸੇਜ ਆਇਆ ਹੋਵੇਗਾ ਇੱਕ ਸੌ ਬਾਰਾਂ। ਸੋ ਕਿਸੇ ਵੀ ਐਮਰਜੈਂਸੀ ਸਥਿਤੀ ਦੇ ਵਿੱਚ ਤੁਸੀਂ ਇਹਨਾਂ ਨੰਬਰ ਤੇ ਫੋਨ ਕਰਕੇ ਹੈਲਪ ਦੀ ਹੈ ਜਿਹੜੀ ਮੰਗ ਕਰ ਸਕਦੇ ਹੋ। ਤਾਂ ਅਗਲੇ ਤਿੰਨ ਘੰਟਿਆਂ ਦੇ ਵਿੱਚ ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਮਲੇਰਕੋਟਲਾ, ਪਠਾਨਕੋਟ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਕੁਝ ਥਾਵਾਂ ਤੇ ਬਿਜਲੀ ਡਿੱਗਣ ਤੇ ਦਰਮਿਆਨੀ ਤੋਂ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਜੇਕਰ ਕੋਈ ਵੀ ਐਮਰਜੈਂਸੀ ਹੋਵੇ ਤੇ ਇੱਕ ਸੌ ਬਾਰਾਂ ਤੇ ਕਾਲ ਕਰੋ। ਤਾਂ Punjab ਐਸਡੀਐਮਏ ਦੇ ਵੱਲੋਂ ਇਹ ਮੈਸੇਜ ਹੈ ਜਿਹੜਾ ਹਰ ਇੱਕ ਵਿਅਕਤੀ ਦੇ ਫੋਨ ਦੇ ਉੱਤੇ ਐਸਐਮਐਸ ਜ਼ਰੀਏ ਭੇਜਿਆ ਗਿਆ ਤਾਂ ਕਿ ਸਭ ਨੂੰ ਪਤਾ ਲੱਗ ਸਕੇ ਕਿ ਮੌਸਮ ਹੈ ਜਿਹੜਾ ਹੁਣ ਇੱਕੋ ਦਮ ਕਰਵਟ ਲੈ ਚੁੱਕਿਆ ਹੈ। ਮੌਨਸੂਨ ਦੀ ਫਿਰ ਤੋਂ ਐਂਟਰੀ ਹੋ ਚੁੱਕੀ ਹੈ, ਇੱਕ ਵਾਰ ਫਿਰ ਤੋਂ ਰੀਐਕਟਿਵ ਹੋ ਚੁੱਕਿਆ ਹੈ। ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਤਬਾਹੀ ਦਾ ਭਿਆਨਕ ਮੰਜ਼ਰ ਜਿਸ ਨੂੰ ਦੇਖ ਕੇ ਹਰ ਕਿਸੇ ਦੇ ਲੂੰ ਕੰਡੇ ਨੇ ਜਿਹੜੇ ਉਹ ਖੜੇ ਹੋ ਜਾਣਗੇ।